ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਗੇ ਜੀ ਅਸੀਂ ਕਣਕ ਦਾ ਕੰਮ ਸ਼ੁਰੂ ਕਰਨ ਤੇ ਉੱਪਰ ਵਾਲੇ ਨੇ ਵੀ ਪੂਰੀ ਹਨੇਰੀ ਮਚਾਈ ਪਈ ਹੈ। ਦੇਖਦੇ ਹਾਂ ਬਾਕੀ ਕਿਆ ਬਣਦਾ, ਵੱਢ ਹੁੰਦੀ ਨਹੀਂ ਵੱਢ ਹੁੰਦੀ। ਲਓ ਜੀ, ਪਹਿਲਾਂ ਅਸੀਂ ਝੋਟੇ ਨੂੰ ਪਿਲਾਉਣ ਲੱਗੇ, ਹੌਲੀ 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 ਸ਼ਕਤੀ ਵਾਟਰ ਪਿਲਾਉਣ ਲੱਗੇ। ਇਹਨੂੰ ਖੁਸ਼ ਕਰਾਂਗੇ ਤਾਂ ਹੀ ਬਾਬਾ ਖੁਸ਼ ਹੋਊ। ਇਹਦੇ ਨਾਲ ਹੀ ਕਣਕਾਂ ਸਾਡੀਆਂ। ਬਾਕੀ ਇਹ ਤਾਂ ਪੱਕੀ ਗੱਲ ਹੈ, ਹੁਣ ਉੱਧਰ ਤਾਂ ਸਰਕਾਰਾਂ ਵੈਰੀ ਬਣੀਆਂ ਵੀਆਂ, ਉੱਧਰ ਹੁਣ ਰੱਬ ਵੀ ਪੂਰਾ ਵੈਰੀ ਓ ਬਣਿਆ ਵਾ। ਠੀਕ ਹੈ, ਕੋਈ ਵੀ ਫਸਲ ਫਸਲ ਵੱਢਦੇ ਆ ਤਾਂ ਇਹ ਜਦੇ ਨਾਲੇ ਤਿਆਰ ਰਹਿੰਦਾ। ਆਹ ਦੇਖੋ ਤਾਂ ਮਾਰਦਾ ਢੋਲਕੀਆਂ ਜਾਣੇ ਚੱਕਦਾ ਪੂਰੇ। ਆਹ ਦੇਖ, ਦੈੜ ਦੈੜ ਕਰ ਰਿਹਾ। ਠੀਕ ਹੈ ਬਾਈ ਜੀ, ਦੋ ਦਿਨ ਦੀ ਕਰੀ ਜਾਂਦੇ ਹਨੇਰੀ ਆਉਣੀ, ਖੰਭਿਆਂ ਦੀ ਲਾਈਟ ਕੱਟ ਦੋ, ਏਦਾਂ ਕਰ ਦੋ, ਪਰ ਰੱਬ ਦੇ ਉੱਪਰ ਗਿਆ ਏ। ਠੀਕ ਹੈ, ਹਨੇਰੀ ਤਾਂ ਆਈ ਨਹੀਂ, ਪ੍ਰਾਹੁਣਿਆਂ ਦੇ ਘਰ ਨਹੀਂ ਪਾਤਾ, ਜਿਹਨੇ ਕਣਕਾਂ ਵੱਢਣੀਆਂ ਤੇ ਰਖਵਾਤੀਆਂ ਨਾ। ਇਹਦੇ ਨਾਲ ਖਿਲਵਾੜ ਨਾ ਕਰੋ ਜ਼ਿਆਦਾ, ਇਹਦੇ ਨਾਲ ਨਾ ਛੇੜਖਾਨੀ ਕਰੋ ਜ਼ਿਆਦਾ। ਲਓ ਜੀ, ਅਸੀਂ ਮੋਟਰ ਪਰ ਪਹੁੰਚ ਗਏ, ਕਣਕ ਦੀ ਵਢਾਈ ਸ਼ੁਰੂ ਕਰਨ ਲੱਗੇ। ਮੀਂਹ ਮੂੰਹ ਤਾਂ ਹਟ ਲਿਆ। ਉੱਥੇ ਮਾੜਾ ਟਰਾਂਸਫਾਰਮ ਪਰ ਰਹਿੰਦੀ ਹੁੰਦੀ, ਉਹ ਤਾਂ ਵੱਢ ਲੈਣੀ ਦਾਤੀਆਂ ਨਾਲ, ਕੋਈ ਚੱਕਰ ਨਹੀਂ ਇੰਨਾ ਗਾ। ਖੂੰਜੇ ਖਾਂਜਿਆਂ ਦੀ ਡਰਾਈਵਰ ਛੱਡਦਾ ਹੀ ਨਹੀਂ ਖੂੰਜੇ ਖਾਂਜੇ ਇੰਨੇ ਇਹ। ਲਓ ਜੀ, ਕੰਬਾਈਨ ਦੀ ਵੇਟ ਕਰ ਰਹੇ ਹਾਂ। ਲਓ ਜੀ, ਨਾਨਕ ਨੀਵਾਂ ਜੋ ਚੱਲੇ, ਲੱਗੇ ਨਾ ਤੱਤੀ ਵਾਓ। ਠੀਕ ਹੈ, ਇਹ ਗੱਲ ਸੱਚੀ ਓ ਹੈ, ਨੀਵੇਂ ਹੋ ਕੇ ਚੱਲੋ, ਕਦੇ ਤੱਤੀ ਵਾ ਨਹੀਂ ਲੱਗਦੀ। ਕਣਕ ਦੇਖ ਲਓ ਆਪਣੀ, ਕਿੰਨਾ ਚਮਕ ਰਹੀ ਹੈ ਸੋਨੇ ਵਾਂਗ। ਕੰਬਾਈਨ ਵਾਲਾ ਅੰਕਲ ਵੀ ਆ ਗਿਆ, ਹਾਰਨ ਮਾਰਦਾ ਹੀ ਆਉਂਦਾ ਉਹ। ਠੀਕ ਹੈ, ਚਾਚੇ ਦਾ ਕਾਵਾਸਾਕੀ ਖੜਾ। ਲਓ ਜੀ, ਕੰਬਾਈਨ ਵੀ ਪਹੁੰਚ ਚੁੱਕੀ ਹੈ ਆਪਣੇ ਕੋਲ। ਹਾਂ ਜੀ। ਤੇ ਪੱਕੇ ਹੀ ਐ, 4-5 ਸਾਲ ਹੋ ਗਏ ਬੰਦੇ ਪੱਕੇ ਹੀ ਹੁੰਨੇ ਇਹ ਸਾਡੇ ਚਾਚੇ ਕੋਲ। ਅੱਜ ਫੋਰਮੈਨ ਐਨਕਾਂ ਨਹੀਂ ਲਾ ਕੇ ਆਇਆ, ਕੱਲ੍ਹ ਮੋਟਰਸਾਈਕਲ ਪਰ ਲਾ ਕੇ ਆਇਆ ਤਾਂ ਕਹਿੰਦਾ ਐਨਕਾਂ ਲਾ ਕੇ ਚਲਾਇਆ ਕਰਨੀ। ਉਹ ਗੱਬੇ ਜੇ ਲੈ ਗਈ ਖਾਲੀ ਜਗ੍ਹਾ। ਅਜੇ ਰਸਤਿਆਂ ਵਿੱਚ ਜਗ੍ਹਾ ਵੀ ਨਹੀਂ ਹੈ ਕਿਤੇ ਕਟਰਬਾਲ ਲਾਉਣੇ ਨੂੰ, ਹੁਣ ਬਰਸੀਨ 'ਚ ਲਾਉਣ ਲੱਗੇ। ਠੀਕ ਹੈ, ਲੈ ਕੇ ਫਿਰ ਰੱਬ ਦਾ ਨਾਮ ਲਈਏ, ਜਿਹਨੇ ਇੰਨਾ ਟਾਈਮ ਦਿੱਤਾ। ਸੁਬਾਹ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਅੱਜ ਵੱਢ ਹੋ ਜੂਗੀ। ਆਹ ਬਾਈ ਸਾਡਾ ਨਵਾਂ ਆਇਆ ਸੀ, ਕਟਰਬਾਲ ਨੂੰ ਪੇਂਟ ਕਰਤਾ ਸੀ, ਬਣਾਤੀ ਗੱਲਬਾਤ ਕਟਰਬਾਲ ਦੀ ਐਨ ਪੂਰੀ ਐਂਡ ਗੱਲਬਾਤ ਕਰਤੀ।
ਲਓ ਜੀ, ਬਾਬਾ ਮਿਹਰ ਕਰੇ, ਕਿਰਪਾ ਰੱਖੇ, ਕਟਰ ਬਾਲ ਪਾਈਏ, ਰੱਬ ਦਾ ਨਾਮ ਲਈਏ, ਫਿਰ ਕਿਆ ਬਣਦਾ, ਠੀਕ ਹੈ ਨਾ? ਲਓ ਜੀ, ਕਾਲਾ ਜੀ ਪਹੁੰਚ ਚੁੱਕੇ ਨੇ। ਕਾਲਾ ਜੀ ਹਾਜ਼ਰ ਹੋ ਗਏ, ਬਹੁਤ ਵਧੀਆ ਕਰਿਆ। ਮੈਂ ਇਕੱਲਾ ਹੀ ਲੱਗਿਆ ਵਾ ਤਾ ਬਾਈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਕਹੀਦਾ ਹੁੰਦਾ ਵੀਰੇ।
ਵੀਰੇ, ਉੱਧਰ ਤਾਂ ਤੂੰ ਮਸ਼ੀਨ ਵਾਲਾ ਥੋੜ੍ਹੇ
ਨਹੀਂ, ਹਾਂ, ਇੱਧਰ ਵੀ ਜਿੰਨੇ ਦੇਖੋਗੇ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰੀਦੀ ਹੁੰਦੀ ਹੈ।
ਭਾਈ, ਸਤਿ ਸ੍ਰੀ ਅਕਾਲ।
ਹਾਂ, ਉਹਨਾਂ ਨੂੰ ਵੀ ਕਰਤੀ ਬਾ, ਠੀਕ ਹੈ। ਜਿਹੜੀ ਕਣੀਆਂ ਦੀ ਥੋੜ੍ਹੀ ਜਿਹੀ ਸਲਾਬ ਆ, ਉਹਦਾ ਇੱਕ ਫਾਇਦਾ ਹੁੰਦਾ, ਤੂੜੀ ਬਹੁਤ ਬਣੂਗੀ। ਢੇਰੇ ਲੱਗ ਰਹੇ ਤੂੜੀ ਦੇ, ਦੇਖ ਲਓ। ਕਣਕ ਦਾ ਵਿੱਚ ਸੁੱਕੀ ਦੀ ਜਿਹੜਾ, ਫਿਰ ਵੀ ਮਾੜਾ ਜਿਹਾ ਨਾੜ ਨੂੰ ਸਲਾਬ ਮਿਲ ਗਈ ਨਾ ਕਣੀਆਂ ਜਿਹੀਆਂ ਨਾਲ, ਤੂੜੀ ਬੜੀ ਘੈਂਟ ਬਣੂਗੀ ਹੁਣ ਇਹਦੇ 'ਚ। ਜਿਹੜਾ ਥੱਲੇ ਨੂੰ ਝੜ ਜਾਂਦੀ ਆ ਤੂੜੀ ਬਰੀਕ ਬਣ ਕੇ, ਉਹ ਨਹੀਂ ਟੁੱਟੂਗੀ। ਚੱਲ ਰਿਹਾ ਡਰਾਈਵਰ, ਖਿੱਚ ਰਿਹਾ ਕੰਮ ਨੂੰ ਪੂਰਾ। ਲੈ ਲੈ ਕੇ ਤੁਰ ਪਏ ਅਸੀਂ ਤੇ ਕੰਮ ਵੀ ਸਾਡਾ ਚੱਲ ਰਿਹਾ ਪੂਰਾ। ਚਾਹ ਵੀ ਸਾਡੀ ਪਹੁੰਚ ਰਹੀ ਹੈ। ਸਤਿਨਾਮ ਸ੍ਰੀ ਵਾਹਿਗੁਰੂ ਭਲਾ ਕਰੀਂ। ਆਹ ਲਓ ਜੀ, ਕਣਕ ਚੱਲ ਪਈ ਸਾਡੀ। ਇੱਧਰ ਸਾਡੀ ਚਾਹ ਵੀ ਆ ਗਈ। ਗੱਭਰੂ ਚਾਹ ਪੀਉਂਗੇ ਹੁਣ। ਬਾਬੇ ਦੀ ਕਿਰਪਾ ਹੋ ਰਹੀ ਹੈ ਪੂਰੀ। ਦਾਣਾ ਵੀ ਮੋਟਾ ਹੈ ਪੂਰਾ, ਵਧੀਆ ਚੱਲ ਰਿਹਾ ਫਿਰ। ਬਹੁਤਾ ਹੀ ਘੱਟ ਹੈ, ਪੀਂਦਾ ਹੀ ਨਹੀਂ, ਸੁੰਘ ਸੁੰਘ ਕੇ ਤੇ ਚੱਲੀ ਜਾਂਦਾ। ਦੇਖ ਤਾਂ ਮੇਰੇ ਯਾਰ ਲਈ ਫਿਰਦੇ। ਠੀਕ ਹੈ, ਨਜ਼ਾਰੇ ਲੈ ਰਹੇ, ਨਾਲੇ ਕੰਮ ਕਰਿਆ, ਨਾਲੇ ਟਰੈਕਟਰ ਦੀ ਝਾਂਟੀ ਲੈ ਰਹੇ। ਇਹਦਾ ਖਰਚਾ ਖੁਰਚਾ ਹੈ ਨਹੀਂ, ਜਿਹਨੇ ਕੱਖ ਕੰਡਾ ਲਿਆਉਣਾ ਡੰਗਰਾਂ ਵਾਸਤੇ, ਉਹਦੇ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈ ਇਹ। ਠੀਕ ਹੈ ਨਾ? ਦੇਖੋ, ਨਾਲੇ ਬੈਠੇ ਜਾਂਦੇ, ਆਪੇ ਕਣਕ ਵੱਢ ਆਉਂਦੇ, ਰੋਟੀ ਰੂਟੀ ਆਪਣੀ ਆਪੇ ਲੈ ਜਾਂਦੇ, ਬਾਅਦ ਮੈਂ ਇੱਕ ਨੇ ਮੁੜੇ ਆਉਂਦੇ ਭਗਤ ਦੇ। ਆਹ ਦੇਖ ਲਓ, ਕਾਲਾ ਚਮਕੀਲਾ ਸੁਣ ਰਿਹਾ ਬੈਠਾ, ਇਹ ਨਹੀਂ ਹਟਦਾ।
97 ਵਾਲਾ ਆਉਣਾ, 97803 49102। ਹਾਂ। ਇੱਕ ਹੈਗਾ।
ਚਾਹ ਚੱਲ ਰਹੀ ਹੈ ਜੀ ਸਾਡੀ।
92149।
ਆ ਜਾਓ ਬਈ, ਜਿਹਨੇ ਚਾਹ ਪੀਣੀ ਹੈ, ਚਾਹ ਚੱਲ ਰਹੀ ਹੈ ਸਾਡੀ। ਇੱਧਰ ਚਮਕੀਲਾ ਚੱਲ ਰਿਹਾ ਹੈ ਮਾਰੋ ਮਾਰ।
ਸਦੀਕ, ਸਦੀਕ।
ਸਦੀਕ ਹੈ? ਸਦੀਕ ਹੈ ਭਾਈ, ਚਮਕੀਲਾ ਹੀ ਗਏ ਹੋ ਗਿਆ, ਗਲਤੀ ਹੋ ਗਈ ਭਾਈ। ਸਾਨੂੰ ਇਹਨਾਂ ਪੁਰਾਣਿਆਂ ਦਾ ਥੋੜ੍ਹਾ ਜਿਹਾ ਘੱਟ ਪਤਾ।
ਮੁਹੰਮਦ ਸਦੀਕ।
ਇਹ ਮੁੰਡਾ ਥੋੜ੍ਹਾ ਜਿਹਾ ਜ਼ਿਆਦਾ ਜਾਣਕਾਰ ਹੈ।
ਚੱਕ।
ਫੋਟੋ ਖਿੱਚੀ ਸਾਲੇ ਨੇ,
ਇਹੀ ਤਾਂ ਚੱਕਰ, ਮੈਂ ਤੈਨੂੰ ਇਹੀ ਤਾਂ ਦਿਖਾਉਣਾ ਤੈਨੂੰ ਮੈਂ।
ਕਾਲੇ, ਆਹ ਝੋਲਾ ਹਰ ਟਾਈਮ ਨਾਲ ਰੱਖਦਾ, ਇਹਦੇ 'ਚ ਕਿਆ ਰੱਖਦਾ ਇਹ ਚੀਜ਼ਾਂ?
ਬਾਈ, ਇਹਦੇ 'ਚ ਸਮਾਨ ਮੇਰਾ।
ਹਾਂ।
ਇਹ 'ਚ
ਭੈਣ ਇੱਕ ਤਾਂ ਇਹ
ਟੀਕੇ ਤਾਂ ਨਹੀਂ ਲਾਉਣ ਲੱਗ ਗਿਆ ਮੱਝਾਂ ਦੇ?
ਟਰੈਕਟਰ ਹੈ।
ਹਾਂ।
ਇਹਦੇ ਵਿੱਚ ਉਹ ਹੈ।
ਕਾਗਜ਼ ਪੱਤਰ।
ਕਾਗਜ਼ ਪੱਤਰ।
ਡੰਗਰ ਡਾਕਟਰ ਦੀ ਨੌਕਰੀ ਕਰਨੀ ਹੁਣ।
ਡੰਗਰ ਡਾਕਟਰ ਦੀ?
ਇਹਦੇ 'ਚ ਬਨੈਣ ਹੈ।
ਅੱਛਾ, ਕੱਪੜੇ ਵੀ ਨਾਲੇ ਰੱਖਦਾ?
ਹਾਂ।
ਕੱਪੜੇ ਬਦਲ ਕੇ ਤਾਰਾਂ ਲਾਉਣਾ?
ਹਾਂ, ਨਵੀਂ ਬਨੈਣ ਲਿਆਂਦੀ ਬਾਈ ਆਪਾਂ ਨੇ ਅੱਜ।
ਅੱਛਾ। ਬਸ ਠੀਕ ਹੈ, ਠੀਕ ਹੈ।
ਮਿਲੀ ਤਾਂ ਥੋੜ੍ਹੀ ਜਿਹੀ ਮਹਿੰਗੀ ਹੈ।
ਉਹ ਤੇਰੀ ਬਨੈਣ ਦੇਖਣ ਆ ਗਿਆ ਗੱਡੀ ਵਾਲਾ ਕੋਈ। ਬਨੈਣ ਕਿਹੜੀ ਲੈ ਕੇ ਆਇਆ ਹੈ? ਰੂਪਾ ਦੀ?
ਨਾ, ਰੂਪਾ ਦੀ ਨਹੀਂ ਹੈਗੀ।
ਹਾਂ।
ਵਧੀਆ ਕੰਪਨੀ ਦੀ ਆ।
ਅੱਛਾ।
ਹਾਂ।
ਦੇਖ ਤਾਂ ਕਿਹਦੀ ਹੈ, ਚੈੱਕ ਕਰ ਲੈ।
ਮੈਨੂੰ ਤੇ 250 ਰੁਪਏ ਦੀ ਪਤਾ ਨਹੀਂ ਕਹਿੰਦਾ।
ਬੱਲੇ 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 ਬੱਲੇ। ਕਿਹੜੀ ਕੰਪਨੀ ਲਿਆਇਆ ਇਹ ਜੀ ਇਹ ਕਸੂਤੀ?
ਲੈ ਕੇ ਆਇਆ ਮਾਚੋ।
ਮਾਚੋ ਵਾਲਿਆਂ ਦੀ ਬਾਹਰਲੀ ਕੰਪਨੀ ਚੱਕੀ ਫਿਰਦਾ ਬਾਈ ਛੋਕਰਾ।
ਫਿਰ ਅਸੀਂ ਬਾਈ
ਬਨੈਣਾਂ ਵੀ ਬਾਹਰਲੀਆਂ ਪਾਉਂਦਾ ਹੁਣ ਇਹ।
ਮਾਚੋ ਵਾਲੀਆਂ ਪਾਉਂਦਾ, ਮਾਚੋ ਵਾਲੀਆਂ।
ਕੰਮ ਸਟੈਂਡਰਡ ਦਾ ਕਰੀਦਾ ਬਾਈ।
ਵਾਹ, ਸਹੀ ਗੱਲ ਹੈ। ਜੇ ਕਰਨਾ ਤਾਂ ਸਟੈਂਡਰਡ ਦਾ, ਨਹੀਂ ਹੱਥ ਨਹੀਂ ਲਾਈਦਾ।
ਹਾਂ।
ਯਾਨੀ ਕਿ ਸਿਰੇ ਵਾਲਾ ਹੀ ਕਰਦੇ ਹੋ ਤੁਸੀਂ, ਹੈਂ?
ਸਿਰੇ ਵਾਲੇ ਕਰੀਦਾ ਬਾਈ।
ਅੱਛਾ।
ਟੀ-ਸ਼ਰਟਾਂ ਲੰਡਨ ਵਾਲੀਆਂ ਪਾਈ ਦੀਆਂ ਅਸੀਂ।
ਮੈਂ ਲੰਡਨ ਦੇ ਨੇੜੇ ਤੇੜੇ ਨਹੀਂ ਖੜਦਾ ਤੂੰ, ਹੈਂ?
ਕੈਪਰੀ ਲੈਂਦੀ ਆ ਮੈਂ ਬਾਹਰ ਤੇ।
ਅੱਛਾ।
ਇੱਕ ਚਾਚੇ ਨੂੰ ਵੀ ਦੇਣੀ ਕੈਪਰੀ।
ਬਸ ਠੀਕ ਹੈ। ਉਹ ਕਿਤੇ ਨਾਗਾਲੈਂਡ ਤੇ ਲੈਣੀ ਆ?
ਨਾਗਾਲੈਂਡ ਤੇ ਲੈਂਦੀ ਸੀ।
ਠੀਕ ਹੈ।
ਸਪੋਰਟ ਕਰਾਈਆਂ।
ਚਾਚੇ ਨੂੰ ਵੀ ਕੈਪਰੀ ਲਿਆ ਕੇ ਦੇਣੀ ਨਾਲੇ ਵਾਲੀ ਉੱਪਰ।
ਇਹਨੇ 3v2 ਚ ਜਾਇਆ ਕਰਨਾ।
ਤੇ ਚਾਚੇ, ਤੁਹਾਡੇ ਟਾਈਮ ਮਾ ਤਾਂ ਦੂਏ ਤਰ੍ਹਾਂ ਗਾਹੁੰਦੇ ਹੁੰਦੇ ਢੇਰ ਲਾ ਕੇ।
ਜਦ ਤਾਂ ਪੈੜੀਆਂ ਪੈਂਦੀਆਂ ਹੁੰਦੀਆਂ ਸੀ।
ਬੰਦ ਕਰ ਇਹਨੂੰ। ਹੈਂ?
ਪੈੜੀਆਂ ਪੈਂਦੀਆਂ ਹੁੰਦੀਆਂ ਜਦ।
ਅੱਛਾ।
ਪੈੜੀਆਂ, ਪੈੜੀਆਂ।
ਇੱਕ ਥਾਂ ਇਕੱਠੇ ਕਰ ਲੈਣੇ।
ਹਾਂ।
ਉਹਦੇ ਆਲੇ ਦੁਆਲੇ ਖੰਡਾ ਕੇ ਨਾ।
ਹਾਂ।
ਗੱਭੇ ਥੋੜ੍ਹੀ ਜਗ੍ਹਾ ਖਾਲੀ ਰੱਖ ਲੈਂਦੇ ਸੀ।
ਹਾਂ।
ਫੇਰ ਉਹ ਫਲਾ ਬਣਾਉਂਦੇ ਹੁੰਦੇ ਤੇ ਝਿੰਗਾਂ ਜਿਹਿਆਂ ਦਾ।
ਹਾਂ।
ਉਹਦੇ ਗੈਲ ਬਲਦਾਂ ਗੈਲ ਗਾਹੁੰਦੇ ਹੁੰਦੇ ਸੀ।
ਬਲਦਾਂ ਨਾਲ ਗਾਇਆ ਕਰਦੇ।
ਉੱਥੇ ਬਣਾ ਕੇ ਦਿਖਾ, ਗੋਲ ਗੋਲ ਢੇਰਾ।
ਕਾਲੇ, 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 ਤੈਂ ਦੇਖੇ ਕਿ ਉਹ?
ਗੋਲ ਢੇਰਾ ਕੱਢ ਕੇ ਬਣਾ ਕੇ ਦਿਖਾ।
ਹੈ ਕਾਲੇ?
ਜਿਸ ਤਰ੍ਹਾਂ ਯਾਰ।
ਤੈਂ ਦੇਖੇ, ਤੇਰੀ ਵੀ ਉਮਰ ਖਾਸੀ ਹੋ ਗਈ।
ਨਹੀਂ, ਮੈਂ ਨਹੀਂ ਦੇਖੇ ਜੀ।
ਤੇ ਤੇਰੇ ਉਹਦੇ ਚ ਹੜੰਬੇ ਚੱਲ ਪਏ ਤੇ।
ਹਾਂ, ਹੜੰਬੇ।
ਹੰਬਾ ਮੇਰੇ ਵਿੱਚ ਵੀ ਹੜੰਬੇ ਚੱਲ ਪਏ ਤੇ।
ਉਹਦੇ ਬਾਅਦ ਫੇਰ ਆਏ ਆ ਡਰਮੀਆਂ।
ਹਾਂ, ਟੋਕਾ ਕਹਿੰਦੇ ਹੁੰਦੇ ਸੀ ਉਹਨੂੰ, ਟੋਕਾ ਹੋਰ ਦਾ।
ਟੋਕੇ ਵਾਲੇ ਦਾ ਬਾਅਦ ਚ ਆਏ ਆ।
ਓਕੇ।
ਡਰਮੀਆਂ ਆਈਆਂ। ਉਹਦੇ ਗੈਲ ਫਿਰ ਉਹ ਬਿਖਾਰ ਕੇ ਕਣਕ ਦੀ ਜਿੰਨੀ ਕੱਢ ਲੈਣੀ ਉਹ, ਫਿਰ ਬਲਦਾਂ ਗੈਲ ਗਾਹੁਣੀ।
ਫੇਰ ਗਾਹੁਣੀ। ਫੇਰ ਅੜਾਉਣੀ ਪੱਕ, ਹਾਂ, ਠੀਕ ਹੈ।
ਉਹਦੇ ਬਾਅਦ ਥ੍ਰੈਸ਼ਰ।
ਕਰਦੇ ਤੇ ਕਦੇ ਵੱਢਣੀ, ਢੇਰ ਲਾਉਣਾ, ਬਲਦ ਫੇਰਨੇ, ਫੇਰ ਸਾਫ਼ ਕਰਨੀ।
ਤੰਗਲੀਆਂ ਕੇ ਲੜਾਈ।
ਦੇਖ ਲੈ ਕਾਲੇ, ਕਿੰਨਾ ਫਰਕ ਪੈ ਗਿਆ ਜ਼ਮਾਨੇ ਦਾ ਨਾ। ਹਾਂ, ਉਹੀ ਪਤੰਗੜੀਆਂ ਨਾਲ ਹਵਾ ਚੜਾਉਂਦੇ ਤੇ, ਉੱਪਰ ਨੂੰ ਉਡਾਉਂਦੇ ਤੇ ਹਵਾ 'ਚ ਤਾਂ ਹੀ।
ਲੈ ਵੀ ਸਫਲ ਕਿਸਾਨ, ਚੱਲ ਹੁਣ ਕਰ। ਸਫਲ ਕਿਸਾਨ, ਜਦ ਉਹਨੇ ਮਸ਼ੀਨ ਮੋੜਦਾ, ਕਹਿੰਦਾ ਉਹਦਾ ਵਿੱਚ ਨਾ ਫਸ ਜਾਵੇ ਪਚੰਗਲਾ ਆ। ਬੜੀ ਦੂਰ ਰੱਖੀ ਦੀ ਆ, ਉਹ ਉਹੀ ਇਹੀ ਫੋਰਮੈਨ ਕਹਿੰਦਾ ਵੀ ਇੰਨੀ ਨੇੜੇ ਲੈ ਕੇ ਜਾਵੇ, ਕਹਿੰਦਾ ਮੈਂ ਤਾਂ ਛਤਰੀ ਟੁੱਟ ਗਈ ਸੀ ਇੱਕ ਬੰਦੇ ਦੀ। ਹਾਂ, ਤਾਂ ਕਰਕੇ। ਹਾਂ, ਹਾਂ, ਬਸ ਆ ਗਿਆ ਬਾਈ, ਨੇੜੇ ਹੀ ਆ ਗਿਆ।
ਉਹ ਆ ਗਿਆ ਸਾਡਾ ਛੋਟਾ ਫੋਰਮੈਨ ਬੜਾ।
ਜਾਉਂਗੇ ਮੋਟਰ ਤੇ ਲਾ ਕੇ, ਮੋਟਰ ਤੇ ਲਾ ਕੇ ਪਹੁੰਚਣਾ ਹੁਣ। ਤੇ ਬਾਕੀ ਦੱਸਦੇ ਮੋਟਰ ਪਰ ਜਾ ਕੇ, ਫਿਰ ਤੁਹਾਨੂੰ ਦਿਖਾਉਂਦੇ ਸਾਰਾ ਕੁਝ ਲਾਈਵ। ਠੀਕ ਹੈ। ਦੇਖੋ ਬੰਬੂ ਹੁਣ ਦਾਣੇ ਕੱਢੂਗਾ, ਮਾਰਦਾ ਚੱਕ ਕੇ 8 ਇੰਚੀ ਪ੍ਰੈਸ਼ਰ ਪੂਰਾ। ਇਹ ਹੀਰਾ ਵਾਲਿਆਂ ਦੀ ਆ ਬਾਈ, ਹੀਰਾ ਵਾਲਿਆਂ ਦੀ। ਇਹ ਹੈਗੀ ਹੀਰਾ ਵਾਲਿਆਂ। ਲਓ ਜੀ, ਅਸੀਂ ਅੱਜ 4 ਕਿੱਲੇ ਵੱਢਤੇ। ਮੌਸਮ ਫੇਰ ਬੱਦਲਵਾਈ ਵਾਲਾ ਹੋ ਗਿਆ, ਪੂਰਾ ਬੱਦਲਵਾਈ ਵਾਲਾ ਗਾਹ ਪਾਇਆ ਵਾ ਰੱਬ ਨੇ। ਬਾਕੀ ਪਤਾ ਨਹੀਂ ਹੁਣ ਕਿਆ ਬਣਦਾ ਕਿਆ ਨਹੀਂ। ਆਹ ਸਾਡਾ ਪੌਣਾ ਟਰਾਲਾ ਹੋ ਗਿਆ ਜੀ, ਇੱਕ ਟਰਾਲੀ 'ਚ ਪਾਉਣੀ ਥੋੜ੍ਹੀ ਜਿਹੀ, ਬੀਜ ਵਾਸਤੇ ਰੱਖਣੀ। ਬਾਕੀ ਜਦ ਤੱਕ ਘਰ ਤੱਕ ਜਾਂਦੀ ਨਹੀਂ, ਦੇਖਦੇ ਹੁਣ ਭਿੱਜਦੀ ਹੈ ਜਾਂ ਸੁੱਕੀ ਹੋ ਚਲੇ ਜਾਊਗੀ। ਮੌਸਮ ਨੇ ਬਹੁਤ ਹੀ ਜ਼ਿਆਦਾ ਗੜਬੜ ਕਰੀ ਵੀ, ਜਿੰਨੀ ਕਹਿ ਦੋ ਉਨੀ ਗੜਬੜ ਕਰੀ ਵੀ ਹੈ। ਦੇਖਦੇ ਕਿਆ ਬਣਦਾ ਹੁਣ ਬਾਕੀ।